ਆਜੋ ਬੇਟਾ, ਆਜੋ, ਸਾਰੇ ਆਜੋ। ਸਰ, ਅੱਜ ਆਜ਼ਾਦੀ ਦਿਹਾੜੇ ਬਾਰੇ ਕੀ ਕਹਿਣਾ?
ਅੱਜ ਮੈਂ ਉਨਾਸੀਵੇਂ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਸਾਰੇ ਬਟਾਲਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਖਾਸ ਕਰਕੇ ਸਾਰੇ ਮੁਲਾਜ਼ਮਾਂ ਨੂੰ, ਸਾਰੇ ਡਿਪਾਰਟਮੈਂਟਸ ਨੂੰ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ, ਸਾਰਿਆਂ ਨੂੰ ਵਧਾਈ ਦਿੰਦਾ ਤੇ ਬੇਨਤੀ ਕਰਾਂਗਾ ਕਿ ਆਪਾਂ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਇੱਕ ਸਾਰਿਆਂ ਨੇ ਤਹੱਈਆ ਕਰੀਏ ਕਿ ਆਪਣੇ ਸ਼ਹਿਰ ਨੂੰ ਬਹੁਤ ਵਧੀਆ, ਸਾਫ਼ ਸੁਥਰਾ ਤੇ ਖੂਬਸੂਰਤ ਬਣਾਈਏ, ਉਸ ਵੱਲ ਸਾਰੇ ਰਲ ਕੇ ਇੱਕ ਉਪਰਾਲਾ ਕਰੀਏ। ਇਹੀ ਮੈਂ ਸੁਨੇਹਾ ਦੇਣਾ ਚਾਹੂੰਗਾ।
ਸਰ, ਜਿੱਥੇ ਪੂਰਾ ਦੇਸ਼ ਆਜ਼ਾਦੀ ਦਿਹਾੜਾ ਮਨਾ ਰਿਹਾ, ਉੱਥੇ ਕਾਰਪੋਰੇਸ਼ਨ ਬਟਾਲਾ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਸਟਾਲ ਲਗਾਇਆ ਗਿਆ ਫਲਦਾਰ ਬੂਟਿਆਂ ਦਾ ਔਰ ਫੁੱਲਾਂ ਵਾਲੇ ਬੂਟਿਆਂ ਦਾ, ਉਹਦੇ ਬਾਰੇ ਕੀ?
ਅ, ਅਸੀਂ ਇਸੇ ਕਰਕੇ ਜਿਹੜਾ ਸਟਾਲ ਲਗਾਇਆ ਅੱਜ ਦੇ ਦਿਨ, ਇਹ ਫ੍ਰੀ ਬੂਟੇ ਸਾਰਿਆਂ ਨੂੰ ਦਿੱਤੇ ਜਾ ਰਹੇ, ਕੋਈ ਵੀ ਲਿਆ ਸਕਦਾ ਹੈ। ਬੇਸਿਕਲੀ ਅਸੀਂ ਸਾਰਿਆਂ ਨੂੰ ਅ, ਜਾਗਰੂਕ ਕਰ ਰਹੇ ਹਾਂ, ਮੋਟੀਵੇਟ ਕਰ ਰਹੇ ਹਾਂ ਕਿ ਬੂਟੇ ਵੱਧ ਤੋਂ ਵੱਧ ਲਗਾਉਣੇ ਚਾਹੀਦੇ। ਸਾਡਾ ਸਾਡਾ ਜਿਹੜਾ ਫੋਰੈਸਟ ਕਵਰ ਹੈ, ਬਹੁਤ ਘੱਟ ਹੈ, ਗ੍ਰੀਨ ਏਰੀਆ, ਤੇ ਉਹਨੂੰ ਸਾਨੂੰ ਵਧਾਉਣਾ ਚਾਹੀਦਾ ਹੈ, ਜੋ ਕਿ ਲੰਮੇ ਸਮੇਂ ਤੱਕ ਆਉਣ ਵਾਲੀਆਂ ਅ, ਸਾਡੀਆਂ ਜਨਰੇਸ਼ਨਸ ਤੱਕ ਉਹ ਲਾਹੇਵੰਦ ਰਹੇਗਾ।
ਜੀ ਸਰ। ਸਰ, ਅੱਜ ਇੰਡੀਪੈਂਡੈਂਸ ਡੇ ਦੇ ਮੌਕੇ ਤੇ ਸਲੂਟ ਲੈਣ ਆਏ ਹੋ, ਕੀ ਕਹਿਣਾ ਚਾਹੋਗੇ?
ਅੱਜ 79th independence ਡੇ ਦੇ ਮੌਕੇ ਤੇ ਮੈਂ ਪੂਰੇ ਦੁਨੀਆ ਦੇ ਵਿੱਚ ਤਮਾਮ ਭਾਰਤ ਵਾਸੀਆਂ ਨੂੰ, ਖਾਸ ਤੌਰ ਤੇ ਬਟਾਲਾ ਦੇ ਲੋਕਾਂ ਨੂੰ ਆਜ਼ਾਦੀ ਦਿਵਸ ਦੀ ਬਹੁਤ-ਬਹੁਤ ਮੁਬਾਰਕ ਦੇਣਾ ਚਾਹੁੰਦਾ। ਇਸ ਮੌਕੇ ਤੇ ਅੱਜ ਅਸੀਂ ਉਹਨਾਂ ਲੋਕਾਂ ਦੀਆਂ ਕੁਰਬਾਨੀਆਂ ਯਾਦ ਕਰਦੇ ਹੈ ਜਿਨ੍ਹਾਂ ਨੇ ਇਸ ਦੇਸ਼ ਦੇ ਪਿੱਛੇ ਆਪਣੀਆਂ ਜਾਨਾਂ ਵਾਰ ਦਿੱਤੀਆਂ। ਤਾਂ ਨਾਲ ਦੇ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਅਸੀਂ ਸਾਰੇ ਰਲ ਕੇ ਇਹ ਤਹੱਈਆ ਕਰੀਏ ਕਿ ਰਲ ਕੇ ਅਸੀਂ ਇਸ ਦੇਸ਼ ਦੀ ਤਰੱਕੀ ਲਈ, ਅ, ਇਹਦੀ ਪ੍ਰੋਸਪੈਰਿਟੀ ਲਈ ਆਪਣੀ ਭਾਗੀਦਾਰੀ ਅ, ਪਾਈਏ।
ਸਰ, ਅਹ ਜਿਹੜੀ ਜਨਰੇਸ਼ਨ ਆ, ਨਿਊ ਜਨਰੇਸ਼ਨ, ਇਹਨੂੰ ਅੱਜ ਦੇ ਦਿਨ ਕੀ ਮੈਸੇਜ?
ਅੱਜ ਦੇ ਦਿਨ ਮੈਂ ਬਸ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਇਹ ਜਿਹੜਾ ਅੱਜ ਆਜ਼ਾਦੀ ਦਿਵਸ ਹੈ, ਬਹੁਤ ਸਟਰਗਲ ਤੋਂ ਬਾਅਦ, ਕੁਰਬਾਨੀਆਂ ਤੋਂ ਬਾਅਦ ਦੇਸ਼ ਦੀ ਆਜ਼ਾਦੀ ਸਾਨੂੰ ਮਿਲੀ ਹੈ, ਤਾਂ ਇਸ ਦੇਸ਼ ਨੂੰ ਆਪਾਂ ਦੁਨੀਆ ਦਾ ਨੰਬਰ ਇੱਕ ਦੇਸ਼ ਬਣਾਈਏ, ਤਾਂ ਉਹਦੇ ਵਿੱਚ ਆਪਣਾ ਯੋਗਦਾਨ ਅਸੀਂ ਪਾਈਏ।